ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਭਰਵੇਂ ਕਰੇਲੇ ਦੀ ਸਬਜ਼ੀ। ਇਹਦੇ ਲਈ ਅਸੀਂ ਲਏ ਨੇ ਅੱਧਾ ਕਿਲੋ ਕਰੇਲੇ, ਜਿਨ੍ਹਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਨਮਕ ਲਗਾ ਕੇ ਰੱਖ ਦਿੱਤਾ ਹੈ। ਦੋ ਚਾਰ ਘੰਟੇ ਰੱਖਣ ਤੋਂ ਬਾਅਦ ਇਹਨਾਂ ਨੂੰ ਆਪਾਂ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਣਾ ਵਾ। ਉਸ ਤੋਂ ਬਾਅਦ ਇਸ ਦਾ ਆਪਾਂ ਮਸਾਲਾ ਤਿਆਰ ਕਰਨ ਲਈ ਮੈਂ ਇੱਥੇ ਲੈ ਰਹੀ ਹਾਂ ਸੱਤ ਤੋਂ ਅੱਠ ਮੈਂ ਇੱਥੇ ਪਿਆਜ਼ ਲਏ ਨੇ ਔਰ ਚਾਰ ਤੋਂ ਪੰਜ ਮੈਂ ਜੋ ਲਸਣ ਦੀਆਂ ਕਲੀਆਂ ਨੇ ਉਹ ਐਡ ਕਰ ਰਹੀ ਹਾਂ ਇਹਦੇ ਵਿੱਚ। ਇਹਨੂੰ ਆਪਾਂ ਗ੍ਰਾਈਂਡਰ ਦੇ ਵਿੱਚ ਚੰਗੀ ਤਰ੍ਹਾਂ ਗ੍ਰਾਈਂਡ ਗ੍ਰਾਈਂਡ ਕਰ ਲੈਣਾ ਆਪਾਂ ਨੇ। ਇਸ ਤੋਂ ਬਾਅਦ ਮੈਂ ਚੌਪਰ ਦੇ ਵਿੱਚ ਬਾਰਾਂ ਹਰੀਆਂ ਮਿਰਚਾਂ ਲਈਆਂ ਨੇ, ਜਿਹੜੀਆਂ ਆਪਾਂ ਮਸਾਲੇ ਦੇ ਵਿੱਚ ਐਡ ਕਰਾਂਗੇ। ਇਹਨੂੰ ਚੌਪ ਕਰ ਲੈਣਾ। ਫਿਰ ਕੜਾਹੀ ਦੇ ਵਿੱਚ ਆਪਾਂ ਮੈਂ ਕੜਾਹੀ ਦੇ ਵਿੱਚ ਤੇਲ ਪਾ ਲੈਣਾ। ਜਿਹੜੇ ਕਰੇਲੇ ਨੇ ਆਪਾਂ ਉਹਨਾਂ ਨੂੰ ਇਹਦੇ ਵਿੱਚ ਫਰਾਈ ਕਰ ਲੈਣਾ। ਲੋ ਫਲੇਮ 'ਤੇ ਰੱਖਿਓ, ਹਾਈ ਫਲੇਮ 'ਤੇ ਨਾ ਰੱਖਿਓ, ਨਹੀਂ ਤਾਂ ਇਹ ਜ਼ਿਆਦਾ ਫਰਾਈ ਹੋ ਜਾਣਗੇ, ਫਿਰ ਥੋੜ੍ਹੇ ਜਿਹੇ ਇਹ ਜ਼ਿਆਦਾ ਕ੍ਰਿਸਪੀ ਬਣਨਗੇ, ਨਹੀਂ ਵਧੀਆ ਲੱਗਣੇ। ਫਿਰ ਇੱਕ ਫਿਰ ਇੱਕ ਪੈਨ ਦੇ ਵਿੱਚ ਮੈਂ ਤੇਲ ਲਿਆ, ਉਹਦੇ ਵਿੱਚ ਜੀਰਾ ਪਾਇਆ, ਪਿਆਜ਼ ਪੀਸਿਆ ਹੋਇਆ, ਹਰੀ ਮਿਰਚ ਔਰ ਲਸਣ ਨੂੰ ਐਡ ਕੀਤਾ। ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾ ਲੈਣਾ। ਇਸ ਦੇ ਵਿੱਚ ਮੈਂ ਨਮਕ ਐਡ ਕਰ ਰਹੀ ਹਾਂ, ਉਸ ਤੋਂ ਬਾਅਦ ਲਾਲ ਮਿਰਚ, ਉਸ ਤੋਂ ਬਾਅਦ ਹਲਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਗਰਮ ਮਸਾਲਾ ਐਡ ਕੀਤਾ। ਇਹਨੂੰ ਚੰਗੀ ਤਰ੍ਹਾਂ ਆਪਾਂ ਦਸ ਤੋਂ ਪੰਦਰਾਂ ਮਿੰਟ ਪਕਾ ਲੈਣਾ ਵਾ। ਪਕਾਉਣ ਤੋਂ ਬਾਅਦ ਆਪਾਂ ਜਿਹੜੇ ਕਰੇਲੇ ਫਰਾਈ ਕੀਤੇ ਨੇ ਉਹਦੇ ਵਿੱਚ ਇਹ ਮਸਾਲੇ ਦੀ ਫਿਲਿੰਗ ਕਰ ਲੈਣੀ ਆ। ਮਸਾਲੇ ਦੀ ਫਿਲਿੰਗ ਇਸ ਤਰ੍ਹਾਂ ਕਰਨੀ ਆ ਕਿ ਜੋ ਮਸਾਲਾ ਹੈ ਉਹ ਬਾਹਰ ਨਾ ਆਵੇ, ਚੰਗੀ ਤਰ੍ਹਾਂ ਫਿਲ ਹੋ ਕੇ ਅੰਦਰ ਹੀ ਰਹੇ। ਜ਼ਿਆਦਾ ਓਵਰ ਨਹੀਂ ਹੋਣਾ ਚਾਹੀਦਾ ਹੈਗਾ। ਜ਼ਿਆਦਾ ਓਵਰ ਹੋਏਗਾ ਤਾਂ ਫਿਰ ਦੁਬਾਰਾ ਜਦ ਫਰਾਈ ਕਰਾਂਗੇ ਤਾਂ ਦਿੱਕਤ ਆਏਗੀ। ਤੁਸੀਂ ਦੇਖੋਗੇ ਸਾਰੇ ਕਰੇਲੇ ਆਪਾਂ ਫਿਲ ਕਰ ਲਏ ਨੇ ਮਸਾਲੇ ਨਾਲ। ਇਹ ਤੋਂ ਬਾਅਦ ਫਿਰ ਕੜਾਹੀ ਦੇ ਵਿੱਚ ਤੇਲ ਪਾ ਲੈਣਾ। ਤੇਲ ਪਾਉਣ ਤੋਂ ਬਾਅਦ ਜਿਹੜੇ ਕਰੇਲੇ ਨੇ ਉਹਨਾਂ ਨੂੰ ਆਪਾਂ ਦੁਬਾਰਾ ਇੱਕ ਵਾਰੀ ਫਰਾਈ ਕਰ ਲੈਂਦੇ ਹਾਂ ਵੀ ਥੋੜ੍ਹਾ ਜਿਹਾ ਇਹ ਹੋਰ ਚੰਗੀ ਤਰ੍ਹਾਂ ਪੱਕ ਜਾਣ। ਆਪਾਂ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ, ਮਤਲਬ ਇਹਨਾਂ ਨੂੰ ਕਿਸੇ ਚਮਚ ਨਾਲ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਇਹਦੀ ਇਹਨੂੰ ਹਿਲਾ ਦੇਣਾ ਵਾ ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਜਾਣ। ਇੱਕ ਪਲੇਟ ਦੇ ਵਿੱਚ ਫਿਰ ਇਹਨਾਂ ਚੰਗੀ ਤਰ੍ਹਾਂ ਬਣੇ ਹੋਏ ਕਰੇਲਿਆਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਣਾ। ਤੁਸੀਂ ਦੇਖੋਗੇ ਕਿ ਸਾਡੀ ਭਰਵੇਂ ਕਰੇਲੇ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਵੀ ਇੱਦਾਂ ਹੀ ਘਰੇ ਸਬਜ਼ੀ ਬਣਾ ਸਕਦੇ ਹੋ। ਹੋਪ ਸੋ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵੀਡੀਓ ਪਸੰਦ ਆਈ ਹੋਵੇਗੀ। ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।